ਵੇਲੇ ਅਸੀਂ 2022 ਚ ਜਿੱਥੇ ਜਿੱਥੇ ਸਾਡੀ ਡਿਊਟੀ ਲੱਗਦੀ ਸੀ, ਰੋਡ ਸ਼ੋਅ ਵਗੈਰਾ ਜਾਂ ਜਿੱਥੇ ਜਾਂਦੇ ਸੀ, ਅਸੀਂ ਇੱਕ ਗਰੰਟੀ ਦਿੰਦੇ ਸੀ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰ ਦਾਂਗੇ, ਜੋ ਕਲੰਕ ਲੱਗਿਆ ਹੋਇਆ ਇਹ ਪੰਜਾਬ ਦੇ ਮੱਥੇ ਤੋਂ ਪੂੰਝ ਦਿਆਂਗੇ। ਤਾਂ ਵਿਰੋਧੀ ਪਾਰਟੀਆਂ ਕਹਿੰਦੀਆਂ ਇਦਾਂ ਕਿਵੇਂ ਹੋ ਜੂ, ਆਹ ਕਿਵੇਂ ਹੋ ਜੂ। ਸਾਨੂੰ ਪਲੈਨਿੰਗ ਬਣਾਉਣ ਤੇ ਟਾਈਮ ਲੱਗ ਗਿਆ। ਦੇਖੋ, ਕੋਈ ਵੀ ਨਕਸ਼ਾ ਬਣਾਉਣ ਤੇ ਬਹੁਤ ਟਾਈਮ ਲੱਗ ਜਾਂਦਾ, ਜੋ ਨਕਸ਼ਾ ਬਣ ਜਾਂਦਾ ਬਿਲਡਿੰਗ ਬਣਾਉਣ ਨੂੰ ਜ਼ਿਆਦਾ ਟਾਈਮ ਨਹੀਂ ਲੱਗਦਾ। ਇਹ ਯੁੱਧ ਜਿਹੜਾ, ਇਹ ਯੁੱਧ ਵਾਂਗੂ ਹੀ ਨਕਸ਼ੇ ਬਣਾਉਣੇ ਪੈਂਦੇ ਆ, ਜਿਵੇਂ ਫੌਜਾਂ ਬਣਾਉਂਦੀਆਂ ਨੇ ਨਕਸ਼ੇ ਕਿ ਕਿਹੜੇ ਮੋਰਚੇ ਤੋਂ ਕਿਹੜਾ ਸੈਕੰਡ ਡਿਫੈਂਸ ਲਾਈਨ ਕਿਹੜੀ ਹੋਊਗੀ, ਉਹ ਤੋਂ ਬਾਅਦ ਜੇ ਐਂ ਹੋ ਗਿਆ ਤਾਂ ਜੇ ਇੱਧਰ ਨੂੰ ਇੱਥੇ ਤੱਕ ਆ ਗਏ ਤਾਂ ਆਪਾਂ ਕਿਹੜਾ ਪੁਲ ਉਡਾਉਣਾ ਹੈ, ਕਿੱਥੇ ਤੱਕ ਉਹਨਾਂ ਨੂੰ ਰੋਕਣਾ, ਇਹ ਸਾਰਾ ਕੁਝ ਇਦਾਂ ਹੀ ਸਾਨੂੰ ਲਗਭਗ 2 ਸਾਲ ਲੱਗ ਗਏ, 2-2.5 ਸਾਲ ਲੱਗ ਗਏ ਇਹ ਦੇਖਣ ਲਈ ਕਿ ਸਪਲਾਈ ਲਾਈਨ ਕਿੱਥੋਂ ਆ ਰਹੀ ਹੈ। ਜੇ ਸਪਲਾਈ ਲਾਈਨ ਤੋੜਤੀ ਤਾਂ ਜਿਹੜੇ ਬੱਚੇ ਐਡਿਕਟਡ ਹੋ ਗਏ, ਮਰੀਜ਼ ਹੋ ਗਏ, ਜਿਹੜੇ ਆਦੀ ਹੋ ਗਏ, ਬੁਰੀ ਸੰਗਤ 'ਚ ਪੈ ਗਏ, ਉਹਨਾਂ ਨੂੰ ਵਿਦਡਰਾਅਲ ਸਿੰਪਟਮਸ ਹੋਣਗੇ। ਕੁਝ ਡਾਕਟਰ ਬੈਠੇ ਹੋਣਗੇ, ਉਹਨਾਂ ਨੂੰ ਪਤਾ ਹੋਊਗਾ ਕਿ ਜਦੋਂ ਨਹੀਂ ਮਿਲਦਾ ਨਸ਼ਾ ਤਾਂ ਤੜਫਦੇ ਨੇ ਫਿਰ ਉਹ, ਤਾਂ ਕੋਈ ਨਾ ਕੋਈ, ਕਿਉਂਕਿ ਬਾਡੀ ਇਸ ਤਰ੍ਹਾਂ ਲੱਗ ਜਾਂਦੀ ਹੈ, ਤਾਂ ਫਿਰ ਉਹ ਕਿਤੇ ਉਹਨਾਂ ਨੂੰ ਕਿੱਥੇ ਸਾਂਭਾਂਗੇ। ਫਿਰ ਓਟ ਕਲੀਨਿਕ ਅਪਡੇਟ ਕੀਤੇ, ਉੱਥੇ 4-4 ਮਹੀਨੇ ਦੀਆਂ ਦਵਾਈਆਂ ਰੱਖੀਆਂ, ਫਿਰ ਰੀਹੈਬ ਸੈਂਟਰ ਖੋਲੇ, ਜੇ ਕਿਸੇ ਨੂੰ ਦਾਖਲ ਕਰਨਾ ਪੈਂਦਾ ਤਾਂ ਉੱਥੇ ਦਾਖਲ ਵੀ ਕੀਤਾ ਜਾ ਸਕਦਾ 5, 7, 10 ਦਿਨ ਲਈ। ਤੇ ਸਰਕਾਰ ਵੱਲੋਂ ਸਾਰਾ ਫ੍ਰੀ ਦੇ ਵਿੱਚ ਇਹਦਾ ਬਜਟ ਜਿਹੜਾ ਜਿੰਨਾ ਬਣਾਇਆ ਗਿਆ। ਉਸ ਤੋਂ ਬਾਅਦ ਫਿਰ ਸ਼ੁਰੂ ਕੀਤਾ ਸੀ ਕੰਮ ਕਿ ਯੁੱਧ ਨਸ਼ਿਆਂ ਵਿਰੁੱਧ, ਫਿਰ ਸਪਲਾਈ ਲਾਈਨ ਤੋੜੀ, ਫਿਰ ਉਹਨਾਂ ਜਿਹੜੇ ਵਿਦਡਰਾਅਲ ਸਿੰਪਟਮ ਚ ਆ ਗਏ ਸੀਗੇ ਬੱਚੇ, ਉਹਨਾਂ ਨੂੰ ਇਲਾਜ ਵੀ ਕਰਦੇ ਆ, ਹੁਣ ਵੀ ਕਰਦੇ ਆ, ਤੇ ਉਹਨਾਂ ਦੇ ਜਿਹੜੇ ਰੀਹੈਬ ਸੈਂਟਰ ਨੇ ਉਹਨਾਂ ਦਾ ਬੈੱਡ ਜਿਹੜੇ ਨੇ ਉਹ ਵਧਾਏ ਜਾ ਰਹੇ ਨੇ, ਉੱਥੇ ਫੈਸਿਲਿਟੀਆਂ ਵੀ, ਖੇਡਾਂ ਦੀ ਵੀ। ਪਹਿਲਾਂ ਜਿਹੜੇ ਪ੍ਰਾਈਵੇਟ ਸੀਗੇ ਰੀਹੈਬ ਸੈਂਟਰ, ਉਹ ਟੌਰਚਰ ਕਰਦੇ ਸੀ, ਮਤਲਬ ਧੱਕੇ ਨਾਲ ਉਹਨਾਂ ਨੂੰ ਕੁੱਟਦੇ ਮਾਰਦੇ ਵੀ ਸੀ, ਇੱਥੋਂ ਦੀਆਂ ਖਬਰਾਂ ਸਾਨੂੰ ਆਉਂਦੀਆਂ ਸੀ। ਸੋ ਹੁਣ ਇਦਾਂ ਦਾ ਕੁਝ ਨਹੀਂ ਹੋਊਗਾ। ਸੋ ਅਸੀਂ ਉਹਨਾਂ ਨੂੰ ਜਿਹੜੇ ਭੁੱਲੇ ਭਟਕੇ ਬੁਰੀ ਸੰਗਤ ਦਾ ਸ਼ਿਕਾਰ ਹੋ ਗਏ, ਉਹਨਾਂ ਨੂੰ ਸਕਿੱਲ ਦੇ ਵਿੱਚ ਵੀ ਲੈ ਕੇ ਜਾਵਾਂਗੇ, ਖੇਡਾਂ 'ਚ ਵੀ ਲੈ ਕੇ ਜਾਵਾਂਗੇ। ਜੇ ਉਹਨਾਂ ਕੋਲੇ ਕੋਈ ਐਜੂਕੇਸ਼ਨ ਕੁਆਲਿਟੀ ਹੈਗੀ ਹੈ ਜਾਂ ਐਜੂਕੇਸ਼ਨ ਉਹਨਾਂ ਕੋਲੇ ਕੋਈ ਕੁਆਲੀਫਿਕੇਸ਼ਨ ਹੈਗੀ ਹੈ, ਤਾਂ ਉਹਨਾਂ ਨੂੰ ਉਹਦੇ ਮੁਤਾਬਕ ਨੌਕਰੀ ਤੇ ਵੀ ਲਾਵਾਂਗੇ, ਤਾਂ ਕਿ ਉਹਨਾਂ ਦਾ ਧਿਆਨ ਜਿਹੜਾ ਉਹ ਦੁਬਾਰਾ ਉੱਧਰ ਨਾ ਜਾਵੇ, ਦੁਬਾਰਾ ਜਿਹੜਾ ਉਹ ਉਸੇ ਸੰਗਤ 'ਚ ਨਾ ਪੈਣ। ਸੋ ਇਹਨੂੰ ਅਸੀਂ ਬੜਾ ਪਲੈਨਿੰਗ ਤਰੀਕੇ ਨਾਲ ਕਰ ਰਹੇ ਹਾਂ ਔਰ ਲੋਕ ਲਹਿਰ ਬਣਾਉਣ ਵਾਸਤੇ ਸਾਨੂੰ ਲੋਕਾਂ ਦੇ ਸਹਿਯੋਗ ਦੀ ਲੋੜ ਹੈ। ਔਰ ਲੰਗੜੋਆ ਪਿੰਡ ਦਾ ਮੈਂ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਜਿਸ ਤਰੀਕੇ ਨਾਲ ਦੱਸ ਰਹੇ ਹੋ, ਸਾਰੇ ਪਿੰਡ ਦੇ ਲੋਕ ਸਿਆਣੇ ਪੜ੍ਹੇ ਲਿਖੇ, ਔਰ ਜ਼ਿਆਦਾਤਰ NRI ਵੀ ਇਸ ਇਲਾਕੇ ਚੋਂ ਹੀ ਨੇ, ਜਿਹੜੇ ਬਾਹਰਲੇ ਮੁਲਕਾਂ 'ਚ ਰਹਿੰਦੇ ਆ, ਉਹ ਵੀ ਆਪਣੇ ਪਿੰਡਾਂ ਬਾਰੇ ਸੋਚ ਕਰਦੇ ਆ, ਫਿਕਰ ਕਰਦੇ ਆ, ਕਿਉਂਕਿ ਕੁੜੀ ਜਿੰਨੇ ਮਰਜ਼ੀ ਵੱਡੇ ਘਰ 'ਚ ਵਿਆਹੀ ਜਾਵੇ, ਪਰ ਉਹਦੀ ਇੱਕੋ ਇੱਕ ਤਮੰਨਾ ਰਹਿੰਦੀ ਹੈ ਕਿ ਮੇਰੇ ਪੇਕਿਆਂ ਵਾਲੇ ਪਾਸਿਓਂ ਠੰਡੀਆਂ ਹਵਾਵਾਂ ਦੇ ਬੁੱਲੇ ਆਉਂਦੇ ਰਹਿਣ। ਇਹ ਪੇਕੇ ਨੇ, ਉਹ ਬਾਹਰ ਗਏ ਨੇ, ਕੋਈ ਗੱਲ ਨਹੀਂ, ਉਹ ਮਜਬੂਰੀਆਂ 'ਚ ਗਏ ਨੇ, ਆ ਜਾਣਗੇ, ਉਹਨਾਂ ਨੂੰ ਵੀ ਬੁਲਾ ਲਾਂਗੇ ਇੱਥੇ, ਕਿਉਂਕਿ ਆਪਣੀ ਧਰਤੀ ਨੂੰ ਆਪਾਂ ਠੀਕ ਕਰ ਲਿਆ ਤਾਂ ਸਾਰੇ ਹੀ ਇੱਥੇ ਆਉਣਾ ਚਾਹੁੰਦੇ ਆ। ਦੀਵਾਲੀਆਂ, ਦੁਸਹਿਰੇ, ਲੋਹੜੀਆਂ ਤਾਂ ਇੱਥੇ ਹੀ ਮਨਾ ਕੇ ਜਾਂਦੇ ਆ, ਉਹ ਕਿਤੇ ਨਹੀਂ ਜਾਣਾ ਹੁੰਦਾ। ਦਿਲ ਤਾਂ ਇੱਥੇ ਹੀ ਹੈ, ਆਤਮਾ ਇੱਥੇ ਹੀ ਹੈ, ਸਰੀਰ ਜਾਂਦਾ ਇਕੱਲਾ, ਉਹ ਮੁੜਿਆ ਉਹਨੇ 6 ਮਹੀਨੇ ਬਾਅਦ। ਸੋ ਸਰਪੰਚ ਸਾਹਿਬ ਨੇ ਬੜਾ, ਕਿਉਂਕਿ ਆਪ ਅਫਸਰ ਰਹੇ ਨੇ, ਇਹਨਾਂ ਨੇ ਜੋ ਦੱਸਿਆ ਕਿ ਡਿਟੇਲ ਦੇ ਵਿੱਚ ਕਿ ਅਸੀਂ ਪਹਿਲਾਂ ਜਿਸ ਤਰ੍ਹਾਂ ਮੈਡਮ ਨੇ ਦੱਸਿਆ ਕਿ ਇੱਥੇ ਬਾਹਰ ਨਿਕਲਣਾ ਮੁਸ਼ਕਲ ਹੋ ਗਿਆ ਸੀਗਾ, ਕਿਉਂਕਿ ਜਿਹੜੇ ਨਸ਼ੇ ਵਾਲੇ ਜਿਹੜੇ ਨੇ ਉਹ ਮੋਟਰਸਾਈਕਲਾਂ ਤੇ ਘੁੰਮਦੇ ਰਹਿੰਦੇ ਸੀ। ਉਹ ਕਦੇ ਈਵ ਟੀਜ਼ਿੰਗ ਜਾਂ ਫਿਰ ਸਨੈਚਿੰਗ, ਕਦੇ ਕੋਈ ਬਾਲੀਆਂ ਲਾਹ ਲੀਆਂ, ਮੋਬਾਈਲ ਖੋਹ ਲਿਆ, ਇਦਾਂ ਦੇ ਬਹੁਤ ਜ਼ਿਆਦਾ ਘਟਨਾਵਾਂ ਵੱਧ ਗਈਆਂ ਸੀ। ਸੋ ਅੱਜ ਤੁਸੀਂ ਆਪਣਾ ਪਿੰਡ ਠੀਕ ਕਰ ਲਿਆ। ਅਸੀਂ ਇਹ 'ਚ ਕੋਈ ਇਹ ਨਹੀਂ ਕਹਿੰਦੇ ਅਸੀਂ ਕੋਈ ਅਹਿਸਾਨ ਕਰਤਾ। ਤੁਸੀਂ ਜੇ ਕਿਹਾ ਪੁਲਿਸ ਚਾਹੀਦੀ ਹੈ, ਤੁਸੀਂ ਕਿਹਾ ਸਾਨੂੰ ਜਿਹੜਾ ਆਹ ਸਹਾਇਤਾ ਚਾਹੀਦੀ ਹੈ, ਅਸੀਂ ਦੇਤੀ ਤੇ ਪਿੰਡ ਨੇ ਹੀ ਪਿੰਡ ਠੀਕ ਕੀਤਾ। ਇਹ ਤੁਹਾਨੂੰ ਹੀ, ਤੁਹਾਡੇ ਲਈ ਤਾੜੀਆਂ ਅਸੀਂ ਅੱਜ ਮਾਰਾਂਗੇ ਕਿ ਤੁਸੀਂ ਆਪਣਾ ਪਿੰਡ ਠੀਕ ਕਰ ਲਿਆ। ਇਹੀ ਲੋੜ ਹੈ ਹਰ ਪਿੰਡ ਦੇ ਵਿੱਚ, ਪੰਚਾਇਤਾਂ 'ਚ ਮਤੇ ਪਾਉਣ ਦੀ ਲੋੜ ਹੈ। ਗੁਰਦੁਆਰਾ ਸਾਹਿਬ ਦੇ ਵਿੱਚ ਅਨਾਉਂਸਮੈਂਟਾਂ ਹੋ ਰਹੀਆਂ ਨੇ ਕਿ ਭਾਈ ਜੇ ਤੁਹਾਡੇ ਪਿੰਡ ਦਾ ਕੋਈ ਬੰਦਾ ਨਸ਼ਾ ਵੇਚਦਾ ਫੜਿਆ ਗਿਆ ਤਾਂ ਉਹਦੀ ਜ਼ਮਾਨਤ ਕਰਾਉਣ ਨਾ ਜਾਇਓ, ਉਹਦੇ ਪਿੱਛੇ ਥਾਣੇ 'ਚ ਨਾ ਜਾਇਓ ਵੀ ਛੱਡ ਦਿਓ ਜੀ ਜਾਂ ਹੋਰ ਉਹ, ਨਹੀਂ ਤਾਂ ਉਹਦਾ ਫਿਰ ਸਮਾਜਿਕ ਬਾਈਕਾਟ ਕੀਤਾ ਜਾਊਗਾ। ਮੇਰੇ ਕੋਲ ਇਸ ਤਰ੍ਹਾਂ ਦੀਆਂ ਅਨਾਉਂਸਮੈਂਟਾਂ ਦਾ ਵੀ ਮੇਰੇ ਕੋਲ ਰਿਕਾਰਡਿੰਗਾਂ ਆਈਆਂ ਨੇ ਪਿੰਡਾਂ ਦੀਆਂ। ਸੋ ਬਹੁਤ NGOs, ਬਹੁਤ ਸਾਰੇ ਜਿਹੜੇ ਸਮਾਜਿਕ ਧਾਰਮਿਕ ਸੰਸਥਾਵਾਂ ਨੇ ਉਹ ਵੀ ਨਾਲ ਆ ਗਈਆਂ, ਕਿਉਂਕਿ ਇਹ ਤਾਂ ਲੋਕ ਲਹਿਰ ਬਣ ਕੇ ਹੀ ਇਹ ਖਤਮ ਹੋਊਗਾ। ਔਰ ਪੰਜਾਬੀ ਜੇ ਧਾਰ ਲੈਣ ਕਿਸੇ ਚੀਜ਼ ਨੂੰ ਖਤਮ ਕਰਨਾ ਹੈ, ਕਿਸੇ ਅਲਾਮਤ ਨੂੰ ਖਤਮ ਕਰਨਾ ਹੈ, ਤਾਂ ਉਹ ਹੋ ਕੇ ਰਹਿੰਦੀ ਹੈ। ਜੇ ਆਪਾਂ ਇਹ ਸੋਚ ਲਿਆ ਕਿ ਅਸੀਂ ਪੰਜਾਬ ਨੂੰ ਦੁਬਾਰੇ ਰੰਗਲਾ ਬਣਾਉਣਾ ਹੈ, ਅਸੀਂ ਪੰਜਾਬ ਨੂੰ ਦੁਬਾਰੇ ਕੁਸ਼ਤੀਆਂ ਵਾਲਾ, ਖਾੜਿਆਂ ਵਾਲਾ ਪੰਜਾਬ, ਗਿੱਧਿਆਂ ਵਾਲਾ, ਭੰਗੜਿਆਂ ਵਾਲਾ ਪੰਜਾਬ, ਕਬੱਡੀਆਂ ਵਾਲਾ ਪੰਜਾਬ, ਫੌਜ 'ਚ ਭਰਤੀ ਹੋਣ ਵਾਲੇ ਕਰਨੈਲਾਂ ਜਰਨੈਲਾਂ ਵਾਲਾ ਪੰਜਾਬ ਬਣਾਉਣਾ ਹੈ, ਤਾਂ ਕੋਈ ਮਾਈ ਦੇ ਲਾਲ ਦੀ ਹਿੰਮਤ ਨਹੀਂ ਹੈਗੀ ਕਿ ਸਾਨੂੰ ਰੋਕ ਸਕੇ। ਅਸੀਂ ਪੰਜਾਬੀ ਜਿਹੜੇ ਆ ਉਹ ਹਮੇਸ਼ਾ ਲੀਡ ਕਰਦੇ ਰਹੇ ਆ, ਚਾਹੇ ਆਜ਼ਾਦੀ ਦੀ ਜੰਗ ਹੈ, ਚਾਹੇ ਹਰੀ ਕ੍ਰਾਂਤੀ ਹੈ, ਚਾਹੇ ਜਿਹੜਾ ਵੀ ਦੇਸ਼ ਤੇ ਕੋਈ ਸੰਕਟ ਆ ਜੇ, ਪੰਜਾਬੀ ਮੂਹਰੇ ਖੜੇ ਹੁੰਦੇ ਆ ਜੀ। ਸੋ ਇਸ ਕਰਕੇ ਸਾਨੂੰ ਗੁਰੂਆਂ ਦੀ ਜਿਹੜੀ ਹੈ ਚਰਨ ਛੋਹ ਪ੍ਰਾਪਤ ਧਰਤੀ ਹੈ, ਸਾਨੂੰ ਜਿਹੜਾ ਸ਼ਹੀਦਾਂ ਦੇ ਪ੍ਰੇਰਣਾ ਹੈ, ਇਹ ਤਾਂ ਜ਼ਿਲ੍ਹਾ ਵੈਸੇ ਹੀ ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦੇ ਨਾਲ ਜਿਹੜਾ ਜੁੜਿਆ ਹੋਇਆ ਹੈ। ਸੋ ਆਪਾਂ ਨੂੰ ਉਹਨਾਂ ਦੇ ਬਾਰੇ ਵੀ ਸੋਚਣਾ ਚਾਹੀਦਾ ਵੀ ਉਹ 23-23 ਸਾਲ ਦੀ ਉਮਰ 'ਚ ਫਾਂਸੀ ਦੇ ਰੱਸੇ ਚੁੰਮ ਗਏ ਤੇ ਅੱਜ 23 ਸਾਲ ਦੇ ਬੱਚੇ ਜਿਹੜੇ ਨੇ ਉਹ ਜੇ ਚਿੱਟਾ ਖਾਈ ਜਾਂਦੇ ਨੇ ਤਾਂ ਭਗਤ ਸਿੰਘ ਹੋਰਾਂ ਦੀ ਆਤਮਾ ਤੜਫਦੀ ਹੋਣੀ ਕਿ ਆਜ਼ਾਦੀ ਇਸ ਕੰਮ ਵਾਸਤੇ ਤਾਂ ਲੈ ਕੇ ਦਿੱਤੀ ਸੀ। ਸੋ ਇਸ ਕਰਕੇ ਆਪਣੇ ਕੋਲੇ ਬਹੁਤ ਸਾਰੀਆਂ ਇਹੋ ਜਿਹੀਆਂ ਉਦਾਹਰਨਾਂ ਪਈਆਂ ਪੰਜਾਬ ਕੋਲੇ, ਪੰਜਾਬੀਆਂ ਕੋਲੇ, ਕਿ ਬਹੁਤ ਵਾਰੀ ਡਿੱਗੇ ਵੀ ਆ ਪਰ ਬਹੁਤ ਵਾਰੀ ਫਿਰ ਉੱਠੇ ਵੀ ਆ।
ਪਾਤਰ ਸਾਹਿਬ ਦਾ ਸ਼ੇਰ ਹੈ, ਕੀ ਹੋਇਆ ਜੇ ਪੱਤਝੜ ਆਈ, ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀਂ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀਂ। ਸੋ ਜੇ ਜ਼ਮੀਨ ਫੁੱਲਾਂ ਜੋਗੀ ਰਹੂਗੀ, ਇਸੇ ਧਰਤੀ ਤੇ ਫੁੱਲ ਖਿੜਨਗੇ ਔਰ ਖਿੜਨ ਲੱਗ ਗਏ, ਪੁੰਗਰਾਂ ਫੁੱਟਣ ਲੱਗ ਗਈਆਂ। ਲੰਗੜੋਏ ਚੋਂ ਇੱਕ ਗੁਲਾਬ ਦਾ ਫੁੱਲ ਜਿਹੜਾ ਉਹਦੀ ਸੁਗੰਧੀ ਦਾ ਅੱਜ ਅਹਿਸਾਸ ਆਪਾਂ ਨੂੰ ਹੋ ਰਿਹਾ ਹੈ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਮਾਵਾਂ ਭੈਣਾਂ ਦਾ ਇਸ ਵੱਡੀ ਗਿਣਤੀ ਚ ਆਉਣ ਦਾ ਮਤਲਬ ਇਹੀ ਹੈ ਕਿ ਸਭ ਤੋਂ ਵੱਧ ਪੀੜਤ ਜੇ ਨਸ਼ਾ ਕੋਈ ਕਰਦਾ ਹੈ, ਚਾਹੇ ਪੁੱਤ ਕਰਦਾ ਹੈ, ਚਾਹੇ ਪਤੀ ਕਰਦਾ ਹੈ, ਚਾਹੇ ਬਾਪ ਕਰਦਾ, ਸਭ ਤੋਂ ਵੱਧ ਪੀੜਤ ਜਿਹੜੀ ਹੈ ਉਸ ਘਰ ਦੀ ਮਹਿਲਾ ਹੁੰਦੀ ਹੈ, ਔਰਤ ਹੁੰਦੀ ਹੈ, ਚਾਹੇ ਉਹ ਮਾਂ ਹੈ, ਚਾਹੇ ਭੈਣ ਹੈ, ਚਾਹੇ ਪਤਨੀ ਹੈ। ਕਿਉਂਕਿ ਚੁੱਲ੍ਹਾ ਤਾਂ ਉਸੇ ਨੇ ਚਲਾਉਣਾ ਹੁੰਦਾ ਹੈ, ਉਹਨੂੰ ਪਤਾ ਹੁੰਦਾ ਕਿ ਜੇ ਇਸ ਤਰ੍ਹਾਂ ਚੱਲਦਾ ਰਿਹਾ ਤਾਂ ਘਰ ਜਿਹੜਾ ਚੱਲਣਾ ਨਹੀਂ, ਘਰ ਬਰਬਾਦ ਹੋ ਜਾਊਗਾ। ਸੋ ਅੱਜ ਸ਼ਾਇਦ ਬੋਲਿਆ ਤਾਂ ਇੱਕ ਦੋ ਮਾਵਾਂ ਭੈਣਾਂ ਨੇ ਹੈ, ਪਰ ਮੈਨੂੰ ਲੱਗਦਾ ਜਿਸ ਤਰੀਕੇ ਦਾ ਤੁਹਾਡਾ ਆਉਣਾ ਹੈ ਉਹ ਇਹ ਗੱਲ ਦੱਸਦਾ ਕਿ ਤੁਸੀਂ ਧੰਨਵਾਦ ਕਰਨ ਹੀ ਆਏ ਹੋ ਸਾਰੇ ਕਿ ਭਾਈ ਸਾਡੇ ਘਰਾਂ ਨੂੰ ਜਿਹੜਾ ਉਹ ਚੁੱਲ੍ਹੇ ਜਿਹੜੇ ਨੇ ਸਾਡੇ ਉਹ ਬਲਦੇ ਰੱਖ ਲਓ। ਔਰ ਪੁਰਾਣਾ ਭੁੱਲ ਜਾਂਦੇ ਆ, ਜੋ ਹੋ ਗਿਆ, ਗਲਤੀਆਂ ਵੀ ਹੋ ਗਈਆਂ, ਮੰਨੀਆਂ ਵੀ ਚਲੋ ਸਾਤੋਂ ਗਲਤੀਆਂ ਹੋ ਗਈਆਂ, ਹੁਣ ਸਾਡੇ ਜਵਾਕਾਂ ਬਾਰੇ ਪੜ੍ਹਾ ਕੇ ਉਹਨਾਂ ਨੂੰ ਅਫਸਰ ਬਣਾ ਦਈਏ। ਸੋ ਇਹ ਜ਼ਰੂਰ ਪੰਜਾਬ ਸਰਕਾਰ, ਸਿੱਖਿਆ ਮੰਤਰੀ ਸਾਹਿਬ ਇੱਥੇ ਬੈਠੇ ਨੇ, ਕਿ ਅਸੀਂ ਸਕੂਲਾਂ ਦਾ ਕਾਇਆ ਪਲਟ ਕਰ ਰਹੇ ਹਾਂ। ਸਰਕਾਰੀ ਸਕੂਲਾਂ 'ਚ ਐਡਮਿਸ਼ਨਾਂ ਮਿਲਣੀਆਂ ਔਖੀਆਂ ਹੋ ਗਈਆਂ ਹੁਣ, ਕਿਉਂਕਿ ਪਹਿਲਾਂ ਸਰਕਾਰੀ ਸਕੂਲਾਂ 'ਚ ਗਰੀਬਾਂ ਦੇ ਬੱਚੇ ਪੜ੍ਹਦੇ ਸੀ ਤੇ ਪੜ੍ਹਾਈ ਹੁੰਦੀ ਨਹੀਂ ਸੀ, ਸਿਰਫ ਦਲੀਆ ਖੁਰਾਕ ਖਵਾ ਕੇ ਮੋੜ ਦਿੰਦੇ ਸੀ ਅੱਧੀ ਛੁੱਟੀ ਵੇਲੇ, ਬਸ ਹੋਰ ਤਾਂ ਕੁਝ ਨਹੀਂ ਸੀਗਾ। ਤੇ ਹੁਣ ਸਕੂਲ ਆਫ ਐਮੀਨੈਂਸ ਬਣ ਰਹੇ ਨੇ, ਸਕੂਲਾਂ ਦੀਆਂ ਬਿਲਡਿੰਗਾਂ ਦੇ ਨਕਸ਼ੇ ਬਦਲ ਰਹੇ ਨੇ। ਔਰ ਇਸ ਵਕਤ ਮਤਲਬ ਜੇ ਦਿੱਲੀ 'ਚ ਜਾ ਕੇ ਦੇਖੋ ਤਾਂ ਅਰਵਿੰਦ ਕੇਜਰੀਵਾਲ ਜੀ ਬੈਠੇ ਹੈ, ਨਾਲ ਉਹਨਾਂ ਦੀ ਸਿੱਖਿਆ ਮੰਤਰੀ, 10 ਸਾਲ ਕੇਜਰੀਵਾਲ ਸਾਹਿਬ ਮੁੱਖ ਮੰਤਰੀ ਰਹੇ ਤੇ ਸਿੱਖਿਆ ਮੰਤਰੀ ਮਨੀਸ਼ ਸਿਸੋਦੀਆ ਜੀ ਰਹੇ। ਸਕੂਲਾਂ ਨੂੰ ਬੰਦ ਕਰਨ ਦਾ ਪ੍ਰਪੋਜ਼ਲ ਆ ਗਈ ਸੀ ਅਫਸਰਾਂ ਵੱਲੋਂ ਕਿ ਛੱਡੋ ਪਰੇ, ਇਹਨਾਂ ਨੂੰ ਠੀਕ ਨਹੀਂ ਕੀਤਾ ਜਾ ਸਕਦਾ, ਸਰਕਾਰੀ ਨੂੰ ਪ੍ਰਾਈਵੇਟ ਹੀ ਚੱਲਣ ਦਿਓ। ਇਹਨਾਂ ਨੇ ਕਿਹਾ ਨਹੀਂ, ਠੀਕ ਕਰਾਂਗੇ, ਇਹਨਾਂ ਨੂੰ ਠੀਕ ਕਰਾਂਗੇ। ਅੱਜ ਦਿੱਲੀ ਦੇ ਸਕੂਲਾਂ ਦਾ ਕਾਇਆ ਪਲਟ ਹੋਇਆ ਹੋਇਆ ਤੇ ਲੱਖਾਂ ਜਿਹੜੇ ਪ੍ਰਾਈਵੇਟ ਸਕੂਲਾਂ 'ਚ ਪੜ੍ਹਦੇ ਬੱਚੇ ਸੀ ਵੱਡੇ ਵੱਡੇ ਅਮੀਰਾਂ ਦੇ, ਦਿੱਲੀ 'ਚ ਬਹੁਤ ਵੱਡੇ ਵੱਡੇ ਲੋਕ ਰਹਿੰਦੇ ਆ, ਅਮੀਰ ਲੋਕ ਰਹਿੰਦੇ ਆ, ਉਹਨਾਂ ਨੇ ਵੀ ਆਪਦੇ ਬੱਚੇ ਪ੍ਰਾਈਵੇਟ 'ਚੋਂ ਹਟਾ ਕੇ ਸਰਕਾਰੀ ਚ ਲਾਤੇ ਸੀਗੇ। ਕਾਰਨ ਕਿ ਸਕੂਲ ਚੰਗੇ ਹੋ ਗਏ, ਯਕੀਨ ਹੋ ਗਿਆ। ਸੋ ਤੁਹਾਡੇ ਮੈਂ ਜਿਹੜਾ ਸਰਪੰਚ ਸਾਹਿਬ ਨੇ ਦੱਸਿਆ, ਇੱਕ ਤਾਂ ਖੇਡ ਸਟੇਡੀਅਮ ਦੀ ਲੋੜ ਹੈ, ਉਹ ਬਹੁਤ ਜ਼ਰੂਰੀ ਹੈ। ਤੁਸੀਂ ਨਾਲ ਦੇ ਪਿੰਡ ਲੈ ਕੇ ਜਾਂਦੇ ਹੋ ਬੱਚਿਆਂ ਨੂੰ, ਔਰ ਜ਼ਮੀਨ ਉਹਦੇ ਵਾਸਤੇ ਹੈ ਆਪਣੇ ਹੈ ਕੋਈ ਪੰਚਾਇਤ ਕੋਲ ਜ਼ਮੀਨ ਨਹੀਂ? ਕੋਈ ਗੱਲ ਨਹੀਂ, ਕੋਈ ਨਾ ਕੋਈ ਜ਼ਮੀਨ ਦਾ ਪੰਜਾਬ ਸਰਕਾਰ ਵੱਲੋਂ ਅਸੀਂ ਕਰਕੇ ਹੀਲਾ ਤੇ ਵਧੀਆ ਸਟੇਡੀਅਮ, ਸ਼ਾਨਦਾਰ ਸਟੇਡੀਅਮ ਅਸੀਂ ਬਣਾਵਾਂਗੇ ਤਾਂ ਕਿ ਆਲੇ ਦੁਆਲੇ ਦੇ ਪਿੰਡਾਂ ਦੇ ਬੱਚੇ ਜਿਹੜੇ ਨੇ ਉਹ ਇੱਥੇ ਆ ਕੇ, ਆਪਣੀ ਆਲੇ ਦੁਆਲੇ ਦੇ ਛੋਟੇ ਪਿੰਡਾਂ ਦੇ ਬੱਚੇ ਵੀ ਇੱਥੇ ਆ ਕੇ ਬਕਾਇਦਾ ਤੌਰ ਤੇ ਖੇਡ ਸਕਣ, ਵਾਲੀਬਾਲ ਤੋਂ ਲੈ ਕੇ ਫੁੱਟਬਾਲ ਤੋਂ ਲੈ ਕੇ, ਕਿਉਂਕਿ ਇਸ ਇਲਾਕੇ 'ਚ ਮਾਲਪੁਰ ਦਾ ਇਲਾਕਾ ਜੀ, ਉਹ ਸਾਰੇ ਫੁੱਟਬਾਲ ਚੱਲਦੀ ਹੈ, ਹਨਾ, ਤੇ ਬਾਕੀ ਟਰੈਕ ਐਂਡ ਫੀਲਡ ਜੀ।
ਨਾਲ ਦੇ ਪਿੰਡ ਦੀ ਗਰਾਊਂਡ ਹੈ, ਉਹ ਖੇਡਦੇ ਹਾਂ, 4 ਏਕੜ ਜ਼ਮੀਨ ਬਿਲਕੁਲ ਸਾਡੇ ਬਿਲਕੁਲ ਨਾਲ, ਉਹ 'ਚ ਖੇਡਦੇ ਨੇ।
ਉਹ ਗਰਾਊਂਡ ਕਿਵੇਂ ਹੈ?
ਉਹ ਸਰ ਨਾਲ ਦੇ ਪਿੰਡ ਦੀ ਹੈ,
ਨਾ ਕਿੰਨੀ ਕੁ ਦੂਰ ਹੈ?
ਗੋਲੋਂ ਪਿੰਡ ਨਾਲ ਹੀ, ਬਿਲਕੁਲ ਵਿੱਚ ਹੀ ਸਰ।
ਵਿੱਚ ਹੀ ਹੈ, ਤੇ ਉਹ ਉਸੇ ਨੂੰ ਡਿਵੈਲਪ ਕਰ ਦਈਏ।
ਹਾਂ, ਕਰ ਲਓ ਕਰ ਲਓ। ਵੈਸੇ ਪ੍ਰਸ਼ਾਸਨ ਨੇ ਜੇ ਕਲਸਟਰ ਬਣਾਏ ਆ ਚਾਰ ਚਾਰ ਪਿੰਡਾਂ ਦੇ, ਉਹ 'ਚ ਸਾਡਾ ਨਾਮ ਪਾਇਆ, ਇਹ ਪੁੱਛ ਸਕਦੇ ਤੁਸੀਂ ਡੀਸੀ ਸਾਹਿਬ ਨੂੰ।
ਮੈਂ ਡੀਸੀ ਸਾਹਿਬ ਨਾਲ ਗੱਲ ਕਰਦਾ, ਜੇ ਉਹ ਜੋ ਵਿੱਚ ਹੀ ਹੈ ਪਿੰਡ, ਜੇ ਉਹਦੇ ਕੋਲ 4 ਏਕੜ ਹੈਗੀ ਹੈ ਤਾਂ ਉਸੇ ਨੂੰ ਆਪਾਂ ਸ਼ਾਨਦਾਰ ਬਣਾ ਦਿੰਨੇ ਆ। ਤੇ ਫਿਰ 4 ਏਕੜ ਤਾਂ ਬਹੁਤ ਜ਼ਿਆਦਾ ਹੈ, 4 ਏਕੜ ਤਾਂ ਬਹੁਤ ਧੰਨਵਾਦ, ਬਹੁਤ ਧੰਨਵਾਦ। ਤੇ ਨਾਲ ਜਿਹੜਾ ਤੁਸੀਂ ਕਿਹਾ ਕਿ ਕਮਰਸ ਦੀਆਂ ਕਲਾਸਾਂ ਜਿਹੜੀਆਂ ਇੱਥੇ ਚੱਲਣੀਆਂ ਚਾਹੀਦੀਆਂ, ਰਿਟਾਇਰਡ ਮਾਸਟਰ ਜੀ ਉਹਨਾਂ ਨੇ ਦੱਸਿਆ ਤੇ ਤੁਸੀਂ ਚਲਾ ਰੱਖੀਆਂ ਨੇ, ਕੋਈ ਕਾਗਜ਼ ਪੱਤਰ ਦੀ ਕਿਤੋਂ ਫਾਈਨਾਂਸ ਡਿਪਾਰਟਮੈਂਟ ਤੋਂ ਅਸੀਂ ਆਪੇ ਕਰਾ ਲਾਂਗੇ। ਤੇ ਮੈਂ ਅੱਜ ਤੁਹਾਡੇ ਸਾਹਮਣੇ ਅਨਾਉਂਸਮੈਂਟ ਕਰਕੇ ਜਾਣਾ ਕਿ ਤੁਹਾਡੇ ਕਮਰਸ ਦੀਆਂ ਜਿਹੜੀਆਂ ਕਲਾਸਾਂ ਨੇ ਉਹਨਾਂ ਨੂੰ ਬਣਦਾ ਬਜਟ ਵੀ ਮਿਲੂਗਾ ਔਰ ਬਣਦੇ ਟੀਚਰ ਵੀ ਤੁਹਾਨੂੰ ਤੁਹਾਡੇ ਸਕੂਲ ਨੂੰ ਮਿਲਣਗੇ, ਕਿਉਂਕਿ ਅੱਜ ਕੱਲ੍ਹ ਕਮਰਸ ਜਿਹੜਾ ਉਹ ਬੜਾ ਫੇਵਰੇਟ ਵਿਸ਼ਾ ਹੈ ਬੱਚਿਆਂ ਦਾ। ਔਰ ਤੁਸੀਂ ਦੇਖੋ ਕੱਲ੍ਹ ਰਿਜ਼ਲਟ ਆਏ ਨੇ ਪਰਸੋਂ 12ਵੀਂ ਦੇ ਹਾਂ, ਇਸ ਵਾਰ ਫਿਰ ਕੁੜੀਆਂ ਨੇ ਬਾਜੀ ਮਾਰੀ, ਇਸ ਵਾਰ ਫਿਰ ਕੁੜੀਆਂ ਅੱਗੇ, ਇਸ ਵਾਰ ਬੀਏ ਚੋਂ ਵੀ ਕੁੜੀਆਂ ਫਸਟ, 12ਵੀਂ ਚੋਂ ਵੀ ਕੁੜੀਆਂ ਫਸਟ। ਕੱਲ੍ਹ ਵੀ ਪਰਸੋਂ ਜਿਹੜਾ ਰਿਜ਼ਲਟ ਆਇਆ ਪਹਿਲੇ 3 ਥਾਵਾਂ ਤੇ ਫਿਰ ਕੁੜੀਆਂ ਨੇ। ਔਰ ਮਾਨਸਾ ਦੇ ਭੀਖੀ ਇਲਾਕੇ ਦੀ ਇੱਕ ਛੋਟਾ ਜਿਹਾ ਪਿੰਡ ਹੈ ਸਾਡੇ ਪਿੰਡ ਕੋਲੇ, ਛੋਟਾ ਜਿਹਾ ਕਸਬਾ ਹੈ, ਜਿਵੇਂ ਔੜ ਜਿੱਡਾ ਹੀ ਹੈ ਬਸ। ਤੇ ਧਨੌਲੇ ਤੋਂ ਉਹ ਕੁੜੀ ਜਿਹੜੀ ਫਸਟ ਆਈ ਹੈ, ਫਿਰੋਜ਼ਪੁਰ ਤੋਂ ਉਹ ਕੁੜੀ ਜਿਹੜੀ ਤੀਜੇ ਨੰਬਰ ਤੇ ਆਈ ਹੈ। ਸੋ ਸਾਡੀਆਂ ਧੀਆਂ ਭੈਣਾਂ ਪੜ੍ਹਨਾ ਚਾਹੁੰਦੀਆਂ ਨੇ, ਪਰ ਕਈ ਵਾਰੀ ਮਜਬੂਰੀਆਂ ਜਿਹੜੀਆਂ ਸਮਾਜਿਕ ਮਜਬੂਰੀਆਂ ਉਹਨਾਂ ਦੇ ਅੱਗੇ ਆ ਜਾਂਦੀਆਂ ਨੇ ਕਿ ਸਕੂਲ ਹੈਗਾ 4-5 ਕਿਲੋਮੀਟਰ ਤੇ, ਪਰ ਜਾਣ ਨੂੰ ਕੋਈ ਵਹੀਕਲ ਵਾਹਨ ਨਹੀਂ ਹੈਗਾ। ਜਾਂ ਤਾਂ ਬੱਸਾਂ ਦੀਆਂ ਜਾਲਾਂ ਤੇ ਲੰਮਕ ਕੇ ਜਾਂਦੀਆਂ, ਟਰਾਲੀਆਂ ਦੇ ਡਾਲਿਆਂ ਤੇ ਲੰਮਕ ਕੇ ਜਾਂਦੀਆਂ, ਜਾਂ ਕਿਸੇ ਅਣਜਾਣ ਬੰਦਿਆਂ ਨੂੰ ਰਾਈਡ ਲੈਂਦੀਆਂ। ਜ਼ਮਾਨਾ ਇਸ ਤਰ੍ਹਾਂ ਦਾ ਹੈ ਨਹੀਂ। ਤਾਂ ਬਹੁਤ ਸਾਰੇ ਇੰਟੈਲੀਜੈਂਟ ਬੱਚਿਆਂ ਦੇ ਮਾਂ ਪਿਓ ਉਹ ਇਸ ਕਰਕੇ ਆਪਣੀ ਬੱਚੀ ਨੂੰ ਪੜ੍ਹਾਉਣੋਂ ਹਟਾ ਲੈਂਦੇ ਆ ਕਿ ਸਾਨੂੰ ਐਜੂਕੇਸ਼ਨ ਨਾਲੋਂ ਇੱਜ਼ਤ ਪਿਆਰੀ ਹੈ। ਤਾਂ ਇੰਟੈਲੀਜੈਂਟ ਬੱਚਿਆਂ ਦਾ ਜਿਹੜਾ ਸਾਰਾ ਕਰੀਅਰ ਜਿਹੜਾ ਉਹ ਅੱਗੇ ਖਤਮ ਹੋ ਜਾਂਦਾ। ਅਸੀਂ ਹੁਣ ਕੀ ਕੀਤਾ, ਅਸੀਂ ਕਿਹਾ ਵੀ ਸਕੂਲ ਬਣਨ ਨੂੰ ਟਾਈਮ ਲੱਗ ਜਾਂਦਾ, ਪਰ ਕਿਉਂ ਨਾ ਆਪਾਂ ਸਕੂਲ ਔਨ ਵੀਲਸ ਕਰ ਦਈਏ। ਅਸੀਂ ਬੱਸਾਂ ਦੇਣ ਲੱਗੇ ਆ, ਦਿੱਤੀਆਂ ਵੀ ਨੇ। ਕਿੰਨੀਆਂ ਬੱਸਾਂ ਹੋ ਗਈਆਂ ਹੁਣ ਤੱਕ ਐਜੂਕੇਸ਼ਨ ਮਿਨਿਸਟਰ ਸਾਹਿਬ? ਹੈ ਉਹ 'ਚ ਕੁੜੀਆਂ ਖਾਸ ਤੌਰ ਤੇ ਜਾਂਦੀਆਂ। 10,000 ਬੱਚੀਆਂ ਇਹੋ ਜਿਹੀਆਂ ਪੰਜਾਬ 'ਚ ਜਿਨ੍ਹਾਂ ਨੂੰ ਬੱਸਾਂ ਲੈ ਕੇ ਜਾਂਦੀਆਂ, ਬੱਸਾਂ ਹੀ ਛੱਡ ਕੇ ਜਾਂਦੀਆਂ, ਜੀਪੀਐਸ ਲੱਗਿਆ ਹੋਇਆ, ਮਾਪਿਆਂ ਦੇ ਮੋਬਾਈਲ ਦੇ ਵਿੱਚ ਉਹਨਾਂ ਦਾ ਐਪ ਹੈ, ਉਹ ਪਤਾ ਕਰ ਲੈਂਦੇ ਨੇ ਬੱਸ ਕਿੱਥੇ ਕੁ ਆ ਗਈ, ਤੇ ਉਹ ਜਿੱਥੇ ਵੀ ਬੱਸ ਪਿੰਡ ਦੇ ਵਿੱਚ ਰੁਕਣੀ ਹੁੰਦੀ ਹੈ ਉੱਥੋਂ ਆਪਣੇ ਬੱਚੇ ਨੂੰ ਜਾਂ ਬੱਚੀ ਨੂੰ ਲੈ ਜਾਂਦੇ ਆ। ਸੋ ਇਹ ਐਜੂਕੇਸ਼ਨ ਪੱਖੋਂ ਕੋਈ ਜਾਂ ਵਹੀਕਲ ਪੱਖੋਂ ਕੋਈ ਵਿੱਦਿਆ ਤੋਂ ਵਾਂਝਾ ਨਾ ਰਹੇ। ਜਿਸ ਤਰ੍ਹਾਂ ਜੇਈ ਸਾਹਿਬ ਦੱਸ ਰਹੇ ਸੀ ਕਿ ਬਿਲਕੁਲ ਚਲੋ ਆਪਾਂ ਥੋੜਾ ਜਿਹਾ ਉਹਨੂੰ ਗੱਲ ਨੂੰ ਥੋੜਾ ਜਿਹਾ ਲਾਈਟਰ ਮੋਡ 'ਚ ਲੈ ਗਏ, ਵੈਸੇ ਬਹੁਤ ਸੀਰੀਅਸ ਗੱਲ ਹੈ ਕਿ ਮੈਂ ਐਮਪੀ ਸੀ ਉਸ ਵੇਲੇ, 5 ਸਾਲ ਪਹਿਲਾਂ ਦੀ ਗੱਲ ਹੋਣੀ, ਮਤਲਬ 18-19 ਦੀ ਗੱਲ ਹੋਣੀ। ਮੈਨੂੰ ਇੱਕ ਫੋਨ ਆਇਆ ਨਵਾਂ ਸ਼ਹਿਰ ਜ਼ਿਲ੍ਹੇ ਚੋਂ ਹੀ, ਮੈਂ ਪਿੰਡ ਦਾ ਨਾਂ ਨਹੀਂ ਦੱਸੂਗਾ। ਕਿਸੇ ਕੁੜੀ ਦਾ ਫੋਨ ਆਇਆ, ਉਹ ਕਹਿੰਦੀ ਮਾਨ ਸਾਹਿਬ ਵੀ ਸਾਡੇ ਪਿੰਡ ਪਿਛਲੇ ਕਈ ਸਾਲਾਂ ਤੋਂ ਨਾ ਕੋਈ ਬਰਾਤ ਸਾਡੇ ਪਿੰਡੋਂ ਚੜ੍ਹੀ ਹੈ, ਨਾ ਕੋਈ ਬਰਾਤ ਸਾਡੇ ਪਿੰਡ ਆਈ ਹੈ। ਮੈਂ ਕਿਹਾ ਵੀ ਕੀ ਗੱਲ ਹੋ ਗਈ? ਉਹ ਕਹਿੰਦੀ ਨਸ਼ੇ ਵਿਕਦੇ ਆ ਜੀ। ਕਹਿੰਦੀ ਜੀ ਮੈਨੂੰ ਪਤਾ ਹੈ, ਸਲੂਨ ਤੇ ਜਿਹੜਾ ਸਲੂਨ ਵਾਲਾ ਉਹਦੇ ਦੁਕਾਨ ਤੇ ਨਸ਼ਾ ਵਿਕਦਾ, ਜਿਹੜਾ ਪੈਂਚਰ ਲਾਉਂਦਾ ਉਹਦੇ ਦੁਕਾਨ ਤੇ, ਜਿਹੜਾ ਸੀਡੀਆਂ ਵੇਚਦਾ ਉਹਦੀ ਦੁਕਾਨ ਤੇ, ਜਿਹੜੇ ਜਿਹੜੇ ਪਿੰਡ 'ਚ ਇਸ ਤਰ੍ਹਾਂ ਦੇ ਛੋਟੇ ਛੋਟੇ ਟਿਕਾਣੇ ਨੇ ਸਾਰੇ ਨਸ਼ਾ ਅਵੇਲੇਬਲ ਹੈ। ਤੇ ਕਹਿੰਦੇ ਵੀ ਸਾਡੇ ਪਿੰਡ ਕੌਣ ਰਿਸ਼ਤਾ ਕਰੂਗਾ, ਮਤਲਬ ਕਹਿੰਦੇ ਮੇਰਾ ਭਾਈ ਵੀ ਡਰੱਗ ਐਡਿਕਟਡ ਹੈ, ਤਾਂ ਸਾਡੇ ਪਿੰਡ ਕੌਣ ਆਪਣੀ ਕੁੜੀ ਦਾ ਰਿਸ਼ਤਾ ਕਰੂਗਾ ਵੀ ਉਹ ਤਾਂ ਡਰੱਗੀ ਨੇ। ਮੈਂ ਕਿਹਾ ਵੀ ਚਲੋ ਠੀਕ ਹੈ, ਮੁੰਡੇ ਨਸ਼ਾ ਕਰਦੇ ਆ, ਫਿਰ ਬਰਾਤ ਤੁਹਾਡੇ ਪਿੰਡ ਆਈ ਕਿਉਂ ਨਹੀਂ? ਵੀ ਮਤਲਬ ਕੁੜੀਆਂ ਨੂੰ ਵਿਆਹੁਣ ਵਾਸਤੇ ਤੁਹਾਡੇ ਪਿੰਡ ਬਰਾਤ ਆਈ ਕਿਉਂ ਨਹੀਂ, ਤੁਸੀਂ ਵੀ ਨਸ਼ਾ ਕਰਦੇ ਹੋ? ਉਹ ਕਹਿੰਦੀ ਨਹੀਂ ਜੀ, ਮੈਂ ਤਾਂ MBBS ਕੀਤੀ ਹੋਈ ਹੈ, ਮੈਂ ਤਾਂ ਡਾਕਟਰ, ਪਰ ਸਾਡੇ ਪਿੰਡ ਬਰਾਤ ਕਿਉਂ ਨਹੀਂ ਆਈ? ਜਿਹੜੇ ਮੁੰਡੇ ਵਾਲੇ ਨੇ ਉਹ ਇਹ ਸੋਚਦੇ ਨੇ ਕਿ ਜੇ ਇਸ ਪਿੰਡ ਦੇ ਵਿੱਚ ਰਿਸ਼ਤਾ ਕਰਤਾ ਤਾਂ ਜਿਹੜਾ ਮੁੰਡਾ ਸਾਡਾ ਉਹ ਜਦੋਂ ਦੁਬਾਰਾ ਸਹੁਰੀ ਜਾਊਗਾ, ਆਪਣੇ ਸਹੁਰੇ ਘਰ ਜਾਊਗਾ, ਤਾਂ ਉਹਦੇ ਜਿਹੜੇ ਉਹਦਾ ਸਾਲਾ ਲਾ ਲਓ ਜਾਂ ਉਹਦੇ ਯਾਰ ਬੇਲੀ ਜਿਹੜੇ ਉੱਥੇ ਹੋਣਗੇ, ਉਹ ਕਿਤੇ ਸਾਡੇ ਮੁੰਡੇ ਨੂੰ ਵੀ ਨਸ਼ੇ ਦੇ ਆਦਤ ਨਾ ਪਾ ਦੇਣ, ਵੀ ਇਸ ਪਿੰਡ 'ਚ ਰਿਸ਼ਤਾ ਨਹੀਂ ਕਰਨਾ। ਸਹੀ ਗੱਲ ਤੁਸੀਂ ਕਹੀ ਹੈ ਜਨਾਬ, ਬੜੀ ਦੁੱਖ ਦੀ ਰਾਗ ਸੀ, ਮੈਨੂੰ ਬਹੁਤ ਦੁੱਖ ਹੋਇਆ ਇਹ ਗੱਲਾਂ ਸੁਣ ਕੇ, ਯਾਰ ਆਹ ਪੰਜਾਬ ਹੋ ਗਿਆ ਕਿ ਕਿੱਧਰ ਨੂੰ। ਤੇ ਸੋ ਅੱਜ ਇਹ ਜਿਹੜੀਆਂ ਚੀਜ਼ਾਂ ਨੇ ਇਹ ਇਹਨਾਂ ਤੇ ਕੰਟਰੋਲ ਕਰਕੇ ਮੈਂ ਕਹਿੰਦਾ ਜੀ ਸਾਨੂੰ ਕੋਈ, ਅਸੀਂ ਤਾਂ ਆਮ ਘਰਾਂ ਚੋਂ ਉੱਠੇ ਹੋਏ ਹਾਂ। ਅਰਵਿੰਦ ਕੇਜਰੀਵਾਲ ਜੀ ਬੜੇ ਵੱਡੇ ਅਫਸਰ ਸੀਗੇ, ਇਨਕਮ ਟੈਕਸ ਦੇ ਕਮਿਸ਼ਨਰ ਸੀਗੇ। ਸਿਸੋਦੀਆ ਸਾਹਿਬ ਬਹੁਤ ਵੱਡੇ ਪੱਤਰਕਾਰ ਸੀਗੇ ਟੀਵੀ ਦੇ।
ਬੈਂਸ ਸਾਹਿਬ ਵਕੀਲ ਨੇ, ਮੈਂ ਕਲਾਕਾਰ ਸੀ ਮਸ਼ਹੂਰ, ਸਾਨੂੰ ਕੀ ਲੋੜ ਸੀਗੀ ਜੀ ਇੱਧਰ ਆਉਣ ਆ ਇਹਨਾਂ ਤੋਂ ਗਾਲਾਂ ਗੂਲਾਂ ਖਾਣ ਦੀ ਆ? ਕਦੇ ਕੋਈ ਕੱਢ ਗਿਆ ਗਾਲਾਂ ਸਾਨੂੰ, ਕਦੇ ਕੋਈ ਕੱਢ ਗਿਆ। ਕੇਜਰੀਵਾਲ ਸਾਹਿਬ ਨੂੰ ਤਾਂ ਤੜਕੇ ਹੀ ਲੱਗ ਜਾਂਦੇ, ਸਾਰਾ ਮੁਲਕ ਹੀ ਕੱਢਣ ਲੱਗ ਜਾਂਦੇ ਆ। ਉਹ ਜਿੱਥੇ ਜਿੱਥੇ ਬੈਠੇ ਆ ਭਾਜਪਾ ਵਾਲੇ, ਕਾਂਗਰਸ ਵਾਲੇ, ਉਹ ਤੱਕ। ਕਾਰਨ ਇਹੀ ਸੀਗਾ ਵੀ ਸਾਨੂੰ ਇਹ ਨਹੀਂ ਕਿ ਚੱਜ ਦੇ ਨਿਕਲੇ ਆਉਂਦੇ, ਸਾਨੂੰ ਆਉਣ ਦੀ ਲੋੜ ਨਹੀਂ ਪੈਣੀ ਸੀ। ਨਾ ਕੁਰਸੀ ਦਾ ਚਾਅ ਹੈ, ਨਾ ਕੋਈ ਕਮਿਸ਼ਨ ਲੈਣਾ ਹੈ, ਨਾ ਕਿਸੇ ਢਾਬੇ 'ਚ ਹਿੱਸਾ ਪਾਉਣਾ ਹੈ, ਨਾ ਕਿਸੇ ਰੇਤੇ ਦੀ ਖੱਡ 'ਚ ਹਿੱਸਾ ਪਾਉਣਾ ਹੈ। ਹਿੱਸਾ ਜ਼ਰੂਰ ਪਾਉਣਾ ਹੈ, ਪਰ ਲੋਕਾਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣਾ ਹੈ, ਹੋਰ ਕਿਤੇ ਹਿੱਸਾ ਨਹੀਂ ਪਾਉਣਾ। ਜੇ ਅਸੀਂ ਪੰਜਾਬ 'ਚੋਂ ਨਸ਼ਾ ਖਤਮ ਕਰਨ 'ਚ ਕਾਮਯਾਬ ਹੋ ਗਏ, ਜੇ ਅਸੀਂ ਪੰਜਾਬ ਦੇ ਸਕੂਲਾਂ ਦੇ ਵਿੱਚ ਪੜ੍ਹਾਈ ਵਰਲਡ ਲੈਵਲ ਦਾ ਐਜੂਕੇਸ਼ਨ ਜਿਹੜਾ ਉਹ ਲਾਂਚ ਕਰਨ 'ਚ ਕਾਮਯਾਬ ਹੋਵੇ, ਇੰਪਲੀਮੈਂਟ ਕਰਨ 'ਚ ਕਾਮਯਾਬ ਹੋ ਗਏ, ਜੇ ਅਸੀਂ ਘਰ ਘਰ ਨੌਕਰੀਆਂ 52,000 ਨੌਕਰੀਆਂ ਦੇ ਚੁੱਕੇ ਹਾਂ ਅਸੀਂ, ਜੇ ਰੋਜ਼ਗਾਰ ਦੇਣ 'ਚ, ਭਾਵੇਂ ਉਹ ਪ੍ਰਾਈਵੇਟ ਹੋਵੇ ਭਾਵੇਂ ਸਰਕਾਰੀ ਹੋਵੇ, ਰੋਜ਼ਗਾਰ ਦੇਣ 'ਚ ਕਾਮਯਾਬ ਹੋ ਗਏ, ਜੇ ਨਹਿਰਾਂ ਦਾ ਪਾਣੀ, ਖਾਲੇ ਜਿਹੜੇ ਨੇ, ਜਿਹੜੇ ਬੰਦ ਪਏ ਨੇ, ਰਜਵਾਹੇ, ਸੂਏ ਪੁਰਾਣੇ, ਉਹਨਾਂ ਨੂੰ ਚਲਾ ਕੇ ਨਹਿਰੀ ਪਾਣੀ ਖੇਤਾਂ ਤੱਕ ਲਾਉਣ 'ਚ 60% ਤਾਂ ਹੋ ਗਿਆ, 90-92% ਤੇ ਜਿੱਦਾਂ ਆ ਗਏ, ਆਪਣੀਆਂ ਖੇਤਾਂ ਵਾਲੀਆਂ ਮੋਟਰਾਂ ਖੜ ਜਾਣਗੀਆਂ, ਪਾਣੀ ਤਾਹਾਂ ਆ ਜਾਊਗਾ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹੱਤ ਗੁਰੂ ਸਾਹਿਬ ਦਾ, ਇਹ ਤਿੰਨੇ ਦਰਜੇ ਜਿਹੜੇ ਨੇ ਗੁਰੂ ਸਾਹਿਬ ਨੇ ਦਿੱਤੇ ਨੇ, ਉਹ ਆਪਾਂ ਕਾਇਮ ਰੱਖਣ 'ਚ ਕਾਮਯਾਬ ਹੋ ਗਏ। ਮੈਂ ਕਹਿੰਦਾ ਇਹ ਸਾਡੀ ਜ਼ਿੰਦਗੀ ਸਫਲ ਹੈ। ਇਦੋਂ ਵੱਡਾ ਕੋਈ ਪੁੰਨ ਵਾਲਾ ਕੰਮ ਨਹੀਂ, ਕੋਈ ਇਦੋਂ ਵੱਡਾ ਕੋਈ ਪੁੰਨ ਵਾਲਾ ਕੰਮ ਨਹੀਂ। ਨਹੀਂ ਤਾਂ ਕੋਈ 5 ਵਾਰੀ ਰਹਿ ਲਿਆ ਮੁੱਖ ਮੰਤਰੀ, ਕੋਈ 6 ਵਾਰੀ ਰਹਿ ਲਿਆ, ਕੋਈ ਕਿੰਨੇ ਸਾਲ ਕੱਟ ਗਿਆ, ਬਾਅਦ ਚ ਗਾਲਾਂ ਹੀ ਦਿੰਨੇ ਆਪਾਂ ਉਹਨਾਂ ਨੂੰ ਵੀ ਯਾਰ ਕੀ ਕੀਤਾ ਕੀ ਨਹੀਂ ਕੀਤਾ। ਦੇਖੋ, ਜੇ ਕੰਮ ਕਰਨਾ ਹੋਵੇ ਤਾਂ ਭਾਵੇਂ ਨੀਅਤ ਸਾਫ਼ ਹੋਵੇ ਤਾਂ ਭਾਵੇਂ 6 ਮਹੀਨਿਆਂ 'ਚ ਵੀ ਕੰਮ ਹੋ ਜਾਂਦੇ, ਸਾਲ 'ਚ ਵੀ ਕੰਮ ਹੋ ਜਾਂਦੇ, ਜੇ ਹੋਣੇ ਹੋਣਗੇ। ਅਸੀਂ ਕਰੀ ਜਾਂਦੇ ਹਾਂ, ਪਹਿਲੇ ਦਿਨ ਤੋਂ ਹੀ ਕੰਮ ਕਰਨ ਲੱਗੇ ਸੀਗੇ। ਹਜੇ ਸਾਨੂੰ 3.25 ਸਾਲ ਹੋਏ ਨੇ, 3.25 ਸਾਲ ਹੋਏ ਨੇ। ਅੱਜ 16 ਤਰੀਕ ਹੈ, 16 ਮਾਰਚ ਨੂੰ ਸਹੁੰ ਚੱਕੀ ਸੀ ਇੱਥੇ 2022 ਨੂੰ, ਮਤਲਬ 3 ਸਾਲ 2 ਮਹੀਨੇ ਹੋਏ ਆ ਅਜੇ। ਸੋ ਇਸ ਕਰਕੇ ਅਸੀਂ ਪਹਿਲੇ ਦਿਨੋਂ ਲੱਗੇ ਹੋਏ ਹਾਂ ਕਿ ਯਾਰ ਬਹੁਤ ਲੇਟ ਚੱਲ ਰਹੇ ਹਾਂ, ਪਹਿਲੇ ਹੀ 70 ਸਾਲ ਲੇਟ ਹੋ ਗਏ, ਹੁਣ ਆਪਾਂ ਦਿਨ ਰਾਤ ਇੱਕ ਕਰਕੇ ਇਹ ਕੰਮ ਕਰਨਾ, ਪਰ ਲੋਕਾਂ ਦਾ ਸਹਿਯੋਗ ਜਿਹੜਾ ਉਹ ਚਾਹੀਦਾ। ਪਾਣੀ ਵਾਲਾ ਤੁਸੀਂ ਪਿਛਲੇ ਦਿਨ ਹੀ ਸੁਣਿਆ ਹੋਣਾ, ਬੈਂਸ ਸਾਹਿਬ ਤਾਂ ਬੈਠੇ ਨੇ, ਬੜਾ ਪੰਜਾਬ ਨਾਲ ਪਹਿਲੇ ਦਿਨੋਂ ਹੁੰਦਾ ਰਿਹਾ, ਪਰ ਸਾਡੇ ਕੋਲੇ ਪਾਣੀ ਅਸੀਂ ਕਿਉਂਕਿ ਇਸ ਵਾਰ ਵਰਤਣ ਲੱਗ ਗਏ। ਹੁਣ ਅਸੀਂ ਆਪਣੇ ਖਾਲੇ ਚਲਾ ਲਏ, ਅਸੀਂ ਪਾਈਪਾਂ ਦੱਬ ਲਈਆਂ, ਅਸੀਂ ਨਹਿਰਾਂ ਦਾ ਪਾਣੀ ਜਿਹੜਾ ਉਹ ਸੂਇਆਂ ਠੀਕ ਕਰ ਲਿਆ, ਰਜਵਾਹਿਆਂ ਨੂੰ ਠੀਕ ਕਰ ਲਿਆ, ਤੇ ਸਾਡਾ ਆਪਦਾ ਪਾਣੀ ਆਪ ਵਰਤਣ ਲੱਗ ਗਏ ਅਸੀਂ। ਪੰਜਾਬ ਨੇ ਪਹਿਲਾਂ ਕਦੇ ਵੀ 70 ਤੋਂ 75 ਤੋਂ 76% ਤੋਂ ਜ਼ਿਆਦਾ ਆਪਦਾ ਪਾਣੀ ਨਹੀਂ ਵਰਤਿਆ ਸੀ। ਇਸ ਵਾਰ ਅੱਜ ਦੀ ਡੇਟ 'ਚ ਅਸੀਂ 94 ਤੋਂ 95% ਪਾਣੀ ਵਰਤ ਰੱਖਿਆ ਜੀ ਪੰਜਾਬ ਦਾ। ਇਸ ਕਰਕੇ ਸਾਡੇ ਕੋਲ ਹੈ ਹੀ ਨਹੀਂ, ਅਸੀਂ ਕਿਵੇਂ ਦੇ ਦਈਏ? ਅੱਛਾ, ਉਹਨੂੰ ਉਹ ਮੰਗਦੇ ਵੀ ਉਹੀ ਨੇ ਜਿਨ੍ਹਾਂ ਨੇ ਆਪਦੇ ਕੋਟੇ ਦਾ ਸਾਰਾ ਪਾਣੀ ਵਰਤ ਲਿਆ। ਸਾਨੂੰ ਕਹਿੰਦੇ ਹੁਣ 2 ਮਹੀਨੇ ਵੱਧ ਦਿਓ। ਅਸੀਂ ਕਿਹਾ ਸਾਡੇ ਕੋਲ ਹੈ ਹੀ ਨਹੀਂ, ਅਸੀਂ ਕਿੱਥੋਂ ਦੇ ਦਈਏ? ਕਹਿੰਦੇ ਨਹੀਂ, ਪਹਿਲਾਂ ਸਾਨੂੰ ਮਿਲ ਜਾਂਦਾ ਹੁੰਦਾ ਸੀ। ਮੈਂ ਕਿਹਾ ਪਹਿਲਾਂ ਵਾਲੀਆਂ ਗੱਲਾਂ ਗਈਆਂ। ਪਹਿਲਾਂ ਤਾਂ ਹੁਣ ਤੁਸੀਂ ਉਹਨਾਂ ਨੂੰ ਗੱਲਾਂ ਹੀ ਉਹਨਾਂ ਨਾਲ ਕਰਦੇ ਸੀ ਜਿਨ੍ਹਾਂ ਦੇ ਖੇਤਾਂ 'ਚ ਨਹਿਰਾਂ, ਵੀ ਮੇਰੇ ਖੇਤ ਨੂੰ ਨਹਿਰ ਕੱਢ ਦਿਓ ਤੇ ਪਾਣੀ ਇੱਧਰ ਦੀ ਲੈ ਲਓ। ਨਾ ਸਾਡੇ ਕੋਲ ਇੰਨੇ ਖੇਤ ਨੇ ਵੀ ਸਾਡੇ ਨਹਿਰ ਨਿਕਲੇ ਸਾਡੇ ਖੇਤ ਨੂੰ ਇਕੱਲੇ ਨੂੰ, ਕਿਉਂਕਿ ਸਾਨੂੰ ਤਾਂ ਇੱਕ ਨੱਕੇ ਨਾਲ ਹੀ ਪਾਣੀ ਲੱਗ ਜਾਂਦਾ, ਸਾਡੇ ਕੋਲ ਤਾਂ ਇੰਨੀ ਇੰਨੀ ਕੁ ਜ਼ਮੀਨ ਹੀ ਹੈ। ਸੋ ਇਸ ਕਰਕੇ ਅਸੀਂ ਜਿਨ੍ਹਾਂ ਦੀਆਂ ਸੋਨੇ ਦੀਆਂ ਟੂਟੀਆਂ ਹੋਣ, ਉਹਨਾਂ ਨੂੰ ਪਾਣੀ ਦਾ ਮੁੱਲ ਨਹੀਂ ਪਤਾ ਹੁੰਦਾ। ਅਸੀਂ।